ਸਭ ਦੋਸਤਾਂ ਦਾ Sajjan Media ਚੈਨਲ ਉੱਤੇ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਕਾਲੀ ਰਾਜਨੀਤੀ ਵਿੱਚ ਜਿਹੜੇ ਉਤਰਾਅ ਚੜ੍ਹਾਅ ਪਿਛਲੇ ਲਗਭਗ ਕਈ ਸਾਲਾਂ ਤੋਂ ਚੱਲ ਰਹੇ ਹੈ ਤੇ ਖਾਸ ਕਰਕੇ ਜਦੋਂ ਤੋਂ sukhbirsinghbadal ਹੋਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਉਹਨਾਂ ਦੇ ਪ੍ਰਧਾਨ ਬਣਨ ਦੇ ਸਬੰਧ ਵਿੱਚ ਜਿਹੜੇ ਪੁਰਾਣੇ ਸੀਨੀਅਰ ਆਗੂ ਸੀ ਉਹ ਵੱਖ-ਵੱਖ ਸਮਿਆਂ ਤੋਂ ਅਕਾਲੀ ਦਲ ਤੋਂ ਅਲੱਗ ਵੀ ਹੋਏ, ਚਾਹੇ ਉਹ ਸੁਖਦੇਵ ਸਿੰਘ ਢੀਂਡਸਾ ਹੋਣੀ ਸੀ, ਚਾਹੇ ਰਣਜੀਤ ਸਿੰਘ ਬ੍ਰਹਮਪੁਰਾ ਹੋਣੀ ਸੀ, ਚਾਹੇ ਸੇਵਾ ਸਿੰਘ ਸੇਖਵਾਂ ਹੋਣੀ ਸੀ। ਵੱਖ-ਵੱਖ ਸਮਿਆਂ ਤੇ ਇਸ ਗੱਲ ਨੂੰ ਲੈ ਕੇ ਅਲੱਗ ਵੀ ਹੋਏ, ਪਰ ਬਾਅਦ ਵਿੱਚ ਫਿਰ ਉਹ Shiromani ਅਕਾਲੀ ਦਲ ਦਾ ਹਿੱਸਾ ਬਣ ਜਾਂਦੇ ਰਹੇ, ਜਿਸ ਦਾ ਮੁੱਖ ਕਾਰਨ ਸੱਤਾ ਦੀ ਕੁਰਸੀ ਦਾ ਹੀ ਸੀ ਕਿ ਉਹਨਾਂ ਨੂੰ ਦੁਬਾਰਾ ਫਿਰ ਉਹ ਇਕੱਠੇ ਹੁੰਦੇ ਰਹੇ। ਪਰ ਜਦੋਂ ਚੋਣਾਂ ਵਿੱਚ ਲਗਾਤਾਰ ਹਾਰ ਹੁੰਦੀ ਗਈ ਤਾਂ ਉਸ ਤੋਂ ਬਾਅਦ ਪਾਰਟੀ ਦੇ ਅੰਦਰ ਇਸ ਗੱਲ ਤੇ ਸਹਿਮਤੀ ਬਣੀ ਸੀ ਕਿ ਜਿਹੜੀ ਇੱਕ ਕਮੇਟੀ ਬਣਾਈ ਜਾਵੇ ਜਿਹੜੀ ਇਸ ਗੱਲ ਦਾ ਰਿਵਿਊ ਕਰੇ ਕਿ ਜਿਹੜੇ ਬਾਰ-ਬਾਰ ਪਾਰਟੀ ਇਸ ਤਰ੍ਹਾਂ ਹਾਰ ਰਹੀ ਹੈ, ਹਾਸ਼ੀਏ ਤੇ ਜਾ ਰਹੀ ਹੈ, ਉਸ ਦੇ ਕੀ ਕਾਰਨ ਹੈ। ਤੇ ਉਸ ਦੇ ਲਈ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਨੇ ਜਿਹੜੇ ਪੰਜਾਬ ਦੇ 100 ਵਿਧਾਨ ਸਭਾ ਹਲਕੇ ਹੈ ਉਹਨਾਂ ਵਿੱਚ ਜਾ ਕੇ ਵੱਖ-ਵੱਖ ਅਕਾਲੀ ਵਰਕਰਾਂ ਨਾਲ, ਜਿਹੜੇ ਸਮਰਥਕ ਸੀ ਅਕਾਲੀ ਦਲ ਦੇ, ਉਹਨਾਂ ਨਾਲ ਗੱਲਬਾਤ ਕਰਕੇ ਜੋ ਰਿਪੋਰਟ ਦਿੱਤੀ, ਉਸ ਰਿਪੋਰਟ ਦੇ ਉੱਤੇ ਜਿਹੜੀ ਭਾਵੇਂ ਕਿ ਉਹ ਕੋਰ ਕਮੇਟੀ ਨੇ ਪ੍ਰਵਾਨ ਕਰ ਲਈ ਤੇ ਉਸ ਕਮੇਟੀ ਦੇ ਰਿਪੋਰਟ ਵਿੱਚ ਇਹ ਕਿਹਾ ਗਿਆ ਸੀਗਾ ਕਿ ਸਮੁੱਚੀ ਲੀਡਰਸ਼ਿਪ ਅਸਤੀਫਾ ਦੇ ਕੇ ਪਾਸੇ ਹੋਵੇ ਤੇ ਅਕਾਲੀ ਦਲ 'ਚ ਨਵੀਂ ਲੀਡਰਸ਼ਿਪ ਅੱਗੇ ਆਵੇ। ਪਰ ਇਹ ਗੱਲ ਕਿਉਂਕਿ ਸੁਖਬੀਰ ਬਾਦਲ ਹੋਣਾਂ ਨੂੰ ਮਨਜ਼ੂਰ ਨਹੀਂ ਸੀ, ਤਾਂ ਇਸ ਗੱਲ ਨੂੰ ਲੈ ਕੇ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਸੀ, ਗੱਲ ਅੱਗੇ ਵਧਦੀ ਗਈ ਤੇ ਹੁਣ ਅੱਜ ਜਿਹੜੀ ਸਥਿਤੀ ਬਣੀ ਹੈ ਅਕਾਲੀ ਦਲ ਦੀ ਤੇ ਅਕਾਲੀ ਦਲ ਚੋਂ ਬਾਹਰ ਗਏ Shiromani ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਸਮਰਥਕ ਨੇ ਜਾਂ ਉਹਦੇ ਜਿਹੜੇ ਆਗੂ ਨੇ, ਉਹ ਸਾਰੇ ਹੀ ਹੁਣ ਇਸ ਗੱਲ ਦੇ ਉੱਤੇ ਆ ਗਏ ਹੋਏ ਹੈ ਕਿ Shiromani ਅਕਾਲੀ ਦਲ ਜਿਹੜਾ ਹੈਗਾ ਇਸ ਨੂੰ ਉਹ ਕਹਿੰਦੇ ਆ ਸੁਧਾਰਨਾ, ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਮੈਂ ਹੀ ਚਲਾਉਣਾ। ਤਾਂ ਇਹ ਸਾਰਾ ਮਾਮਲਾ ਹੁਣ ਬਕਾਇਦਾ ਅਕਾਲ ਤਖਤ ਦੇ ਕੋਲ ਹੈ, ਸਿੰਘ ਸਾਹਿਬਾਨ ਦੇ ਕੋਲ ਹੈ। ਉਹਨਾਂ ਦੇ ਬਕਾਇਦਾ ਜਿਹੜੀ ਅਕਾਲੀ ਸੁਧਾਰ ਲਹਿਰ ਦਾ ਵਾਲਾ ਗਰੁੱਪ ਹੈ, ਉਹਨਾਂ ਨੇ ਉੱਥੇ ਸ਼ਿਕਾਇਤ ਦਿੱਤੀ ਹੈ। ਬਕਾਇਦਾ ਅਕਾਲ ਤਖਤ ਨੇ ਸੁਖਬੀਰ ਸਿੰਘ ਬਾਦਲ ਔਰ Shiromani ਕਮੇਟੀ ਤੋਂ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ, ਉਹ ਇਸ਼ਤਿਹਾਰ ਲਾਉਣ, ਉਹ ਸਾਰੇ ਤੇ ਸਪਸ਼ਟੀਕਰਨ ਮੰਗਿਆ। ਸਪਸ਼ਟੀਕਰਨ ਵੀ ਜਿਹੜਾ ਉਹਨਾਂ ਨੇ ਜਨਤਕ ਕਰਤਾ। ਤੇ ਹੁਣ ਅਕਾਲੀ ਰਾਜਨੀਤੀ ਦੀ ਕੀ ਹਾਲਤ ਹੈ ਤੇ ਇਹ ਕੀ ਕਿੱਧਰ ਨੂੰ ਜਾਏਗੀ, ਇਸ ਦੇ ਕੀ ਦਿਸ਼ਾ ਤੇ ਦਸ਼ਾ ਬਣੇਗੀ, ਇਹ ਸਾਰੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇਸ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸਰਦਾਰ RAJINDER SINGH KHALSA ਜੀ, ਜਿਨ੍ਹਾਂ ਦਾ ਕਿ ਖਾਸ ਕਰਕੇ ਸਿੱਖ ਸਮਾਜ, ਸਿੱਖ ਰਾਜਨੀਤੀ, ਸਿੱਖਾਂ ਦੇ ਧਾਰਮਿਕ ਮਾਮਲੇ, ਸਮਾਜਿਕ ਮਾਮਲੇ ਤੇ ਬੜਾ ਵਿਸ਼ਾਲ ਅਧਿਐਨ ਹੈ, ਤੇ ਉਹਨਾਂ ਨੇ ਇਹ ਸਾਰੇ ਦੇ ਉੱਤੇ ਕਿਤਾਬਾਂ ਵੀ ਲਿਖੀਆਂ ਕਿ ਸਿੱਖੀ ਦੇ ਵਿੱਚ ਕੀ ਕੀ ਵਿਗਾੜ ਵੀ ਆਏ ਹੈ, ਸਿੱਖ ਸਮਾਜ ਦਾ ਵਿੱਚ ਉਹਨਾਂ ਦਾ ਕੀ ਅਸਰ ਪਿਆ। ਉਹਨਾਂ ਦੀ ਜਿਹੜੀ ਬਹੁਤ ਪ੍ਰਸਿੱਧ ਪੁਸਤਕ ਹੈ khalsa ਪੰਥ ਬਨਾਮ ਡੇਰਾਵਾਦ, ਜਿਹੜੀ ਮੇਰੇ ਕੋਲ ਹੀ ਪਈ ਹੈ ਇਸ ਵੇਲੇ, ਤੇ ਇਸ ਤੋਂ ਇਲਾਵਾ ਉਹਨਾਂ ਨੇ ਮਹੱਤਵਪੂਰਨ ਸਿੱਖ ਮੁੱਦੇ ਤੇ ਹੋਰ ਇਸ ਤਰ੍ਹਾਂ ਦੀਆਂ ਪੁਸਤਕਾਂ ਜਿਹੜੀਆਂ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਲਿਖੀਆਂ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਸਾਰੀ ਜਿਹੜੀ ਅਕਾਲੀ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ, ਉਸ ਦੇ ਬਾਰੇ ਕੀ ਸੋਚਦੇ ਆ, ਕੀ ਉਹਨਾਂ ਦੀ ਰਾਏ ਹੈ, ਤਾਂ ਕੀ ਉਹ ਇਸ ਦੇ ਅਰਥ ਲੈਂਦੇ ਆ ਜੋ ਘਟਨਾਵਾਂ ਵਾਪਰ ਰਹੀਆਂ। ਸਰਦਾਰ RAJINDER SINGH KHALSA ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
Waheguru ji ਕਾ khalsa, waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।
ਇਹ ਭਾਈ ਸਾਹਿਬ, ਕਿਸ ਤਰ੍ਹਾਂ ਲੱਗਦਾ ਤੁਹਾਨੂੰ ਜਿਹੜਾ ਇਸ ਵੇਲੇ ਅਕਾਲੀ ਰਾਜਨੀਤੀ ਦੀ ਹਾਲਤ ਬਣੀ ਹੋਈ ਹੈ, ਦੋ ਗਰੁੱਪਾਂ 'ਚ ਵੰਡਿਆ ਹੈ? ਕਿਉਂਕਿ ਜਦੋਂ ਇਸ ਤਰ੍ਹਾਂ ਦਾ ਵੇਲਾ ਆਉਂਦਾ ਹੈ ਅਕਾਲੀ ਦਲ 'ਚ ਤਾਂ ਉਦੋਂ ਫਿਰ ਅਕਾਲ ਤਖਤ ਵੱਲ ਨੂੰ ਵੀ ਮੂੰਹ ਹੋ ਜਾਂਦੇ ਆ। ਇੱਕ ਵਾਰੀ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੇ ਵੀ ਯਤਨ ਕੀਤਾ ਸੀਗਾ ਕਿ ਪੰਥਕ ਏਕਤਾ ਹੋਵੇ, ਤਾਂ ਉਦੋਂ ਸਰਦਾਰ prakashsinghbadal ਹੀ ਪਿੱਛੇ ਹਟ ਗਏ ਸੀ। ਤਾਂ ਹੁਣ ਇਹ ਗੱਲ ਅਕਾਲੀ ਏਕਤਾ ਦੀ ਹੈ ਜਾਂ ਦੋ ਅਕਾਲੀ ਧੜਿਆਂ ਦੀ ਹੈ ਜਾਂ ਪੰਥਕ ਏਕਤਾ ਦੀ ਹੈ, ਮਾਮਲਾ ਹੈ ਕੀ?
ਦੇਖੋ, ਗੱਲ ਇਹ ਹੈ, ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਬੜੀ ਆਸ ਲਾ ਕੇ ਬੈਠਦੇ ਹਾਂ। ਜਿਵੇਂ ਸਿੱਖਾਂ ਦੇ ਵਿੱਚ ਇੱਕ ਭਰਮ ਪਾ ਦਿੱਤਾ ਗਿਆ ਕਿ ਅਕਾਲ ਤਖਤ ਦਾ ਜਥੇਦਾਰ ਜਿਹੜਾ ਸੁਪਰੀਮ ਹੈ, ਉਹ ਜੋ ਫੈਸਲਾ ਕਰ ਦੇਵੇ ਉਹ ਸੁਪਰੀਮ ਹੈ ਤੁਹਾਡੇ ਮੇਰੇ ਵਾਸਤੇ। ਇਹਨਾਂ ਦਾ ਤਾਂ ਤਨਖਾਹਦਾਰ ਮੁਲਾਜ਼ਮ ਹੈ,
ਬਿਲਕੁਲ ਠੀਕ।
ਉਹ Shiromani ਕਮੇਟੀ ਦਾ EMPLOYEE ਹੈ। Shiromani ਕਮੇਟੀ ਦੇ ਉੱਤੇ ਕਬਜ਼ਾ ਜਿਹੜਾ ਅਕਾਲੀ ਦਲ ਦਾ ਹੈ। ਅਕਾਲੀ ਦਲ ਦਾ ਪ੍ਰਧਾਨ sukhbirsinghbadal ਹੈ। ਜਿੰਨਾ ਚਿਰ prakashsinghbadal ਰਿਹਾ, ਉਹ ਆਪਣੇ ਹਿੱਤਾਂ ਵਾਸਤੇ ਵਰਤਦਾ ਰਿਹਾ। ਹੁਣ sukhbirsinghbadal ਹੈ, ਉਹ ਆਪਣੇ ਹਿੱਤਾਂ ਵਾਸਤੇ ਵਰਤਣ ਦੀ ਕੋਸ਼ਿਸ਼ ਕਰ ਰਿਹਾ। ਇਹ ਕੋਈ ਆਸ ਕਰਨੀ ਵੀ ਅਕਾਲ ਤਖਤ ਨੇ ਕੋਈ ਐਸਾ ਫੈਸਲਾ ਕਰ ਦੇਣਾ, ਸਿਰਫ ਇਹ ਹੈ ਵੀ ਜਿਸ ਵੇਲੇ ਇਹ ਕੌਮ ਦੇ ਵਿੱਚੋਂ ਰਿਜੈਕਟ ਹੋ ਜਾਂਦੇ ਨੇ, ਉਸ ਵੇਲੇ ਮੁੜ ਕੇ ਸਥਾਪਨ ਹੋਣ ਵਾਸਤੇ ਕਿ ਸਾਨੂੰ ਮੁੜ ਕੇ ਕੌਮ ਐਕਸੈਪਟ ਕਰ ਲਵੇ, ਇਹ ਅਕਾਲ ਤਖਤ ਵਾਲਾ ਡਰਾਮਾ ਕਰ ਦਿੰਦੇ ਨੇ। ਅਕਾਲ ਤਖਤ ਤੋਂ ਇੱਕ ਐਸਾ ਆਦੇਸ਼ ਆ ਜਾਏਗਾ, ਮੰਨ ਲਓ ਉਹਨਾਂ ਨੂੰ ਕੋਈ ਤਨਖਾਹ ਲਾਤੀ, ਕੁਝ ਦਿਨ ਉਹਨਾਂ ਨੇ ਜੋੜੇ ਝਾੜ ਲਏ, ਕੁਝ ਹੋਰ ਸੇਵਾ ਕਰ ਲਈ, ਆਹੀ ਹੈ ਨਾ ਤਨਖਾਹ, ਹੋਰ ਇਸ ਤੋਂ ਕੀ ਹੈ?
ਜੀ।
ਕਦੀ ਇਹ ਤਨਖਾਹ ਲੱਗੀ ਹੈ ਵੀ ਤੁਸੀਂ ਰਾਜਗੱਦੀ ਛੱਡ, ਸੱਤਾ ਛੱਡ ਦਿਓ, ਤੁਸੀਂ ਪ੍ਰਧਾਨਗੀ ਛੱਡ ਦਿਓ? ਕਦੀ ਅੱਜ ਤੱਕ ਹੋਇਆ?
ਜੀ।
ਸਜ਼ਾ ਸਿਰਫ ਇਹ ਨਹੀਂ ਹੁੰਦੀ, ਉਹਦਾ ਮਕਸਦ ਇਹ ਹੁੰਦਾ ਜੀ ਵੀ ਉਹਨਾਂ ਨੇ ਦੇਖੋ ਜੀ ਪਸ਼ਚਾਤਾਪ ਕਰ ਲਿਆ, ਅਕਾਲ ਤਖਤ ਸਾਹਿਬ ਨੇ ਹੁਣ ਮਾਫ ਕਰਤਾ, ਹੁਣ ਸਾਰੀ ਸਿੱਖ ਕੌਮ ਜਿਹੜੀ ਹੈ ਇਹਨਾਂ ਦੇ ਮਗਰ ਲੱਗ ਜਾਏ। ਉਹ ਆਪਣੇ ਰਿਵਾਈਵਲ ਦੇ ਵਾਸਤੇ ਇਹਨੂੰ ਬਾਰ-ਬਾਰ ਵਰਤਦੇ ਨੇ। ਹੁਣ ਇੱਕ ਥੋੜ੍ਹਾ ਜਿਹਾ ਪਹਿਲੇ ਨਾਲੋਂ ਡਿਫਰੈਂਟ ਹੋਇਆ।
ਜੀ।
ਦੇਖੋ ਗੱਲ ਇਹ ਹੈ, ਜਿੰਨਾ ਚਿਰ ਸੀ ਰਾਜ ਸੱਤਾ ਉਹਦਾ ਸੁੱਖ ਮਿਲ ਰਿਹਾ ਸੀ, ਹੁਣ ਰਾਜ ਸੱਤਾ ਹੱਥੋਂ ਚਲੀ ਗਈ, ਉਹਦੇ ਆਉਣ ਦੇ ਆਸਾਰ ਵੀ ਨਹੀਂ, ਕੌਮ ਵੱਲੋਂ ਰਿਜੈਕਟ ਹੋ ਗਏ। ਹੁਣ ਜਿਹੜੇ ਰਾਜ ਸੱਤਾ ਦਾ ਆਨੰਦ ਮਾਣਦੇ ਰਹੇ ਨੇ, ਉਹਦੇ ਬੈਨੀਫਿਟਸ ਲੈਂਦੇ ਰਹੇ ਨੇ, ਉਹਨਾਂ ਨੂੰ ਬੜੀ ਤਕਲੀਫ ਹੈ।
ਜੀ।
ਉਹ ਇਹ ਸੋਚਦੇ ਨੇ ਵੀ ਸ਼ਾਇਦ ਜੇ ਇੱਥੇ ਪ੍ਰਧਾਨਗੀ 'ਚ ਕੋਈ ਤਬਦੀਲੀ ਹੋ ਜਾਏ ਤੇ ਦੁਬਾਰਾ ਅਕਾਲੀ ਤਖਤ ਨੂੰ ਕੋਈ ਜ਼ਿੰਦਗੀ ਮਿਲ ਜਾਏ। ਤੁਸੀਂ ਇੱਕ ਗੱਲ ਦੇਖੋ, ਜੇ ਮੰਨ ਲਓ ਸੁਖਬੀਰ ਬਾਦਲ ਨੂੰ ਹਟਾ ਦਿੱਤਾ ਜਾਏ, ਹੋਰ ਪੰਜ ਸੱਤ ਜਿਹੜੇ ਮੇਨ ਮੇਨ ਬੰਦੇ ਨੇ ਉਹਨਾਂ ਨੂੰ ਹਟਾ ਦਿੱਤਾ ਜਾਏ, ਮੈਂ ਨਾਂ ਨਹੀਂ ਲੈਂਦਾ ਤੇ ਬਾਕੀ ਜਿਹੜੇ ਦੁੱਧ ਨਾਲ ਧੋਤੇ ਨੇ ਉਹਨਾਂ ਤੋਂ ਹੀ ਆਏਗਾ ਨਾ ਕੋਈ।
ਜੀ,
ਇਹ ਆਸ ਕਰਨੀ ਵੀ ਉਹਦੀ ਲੀਡਰਸ਼ਿਪ ਬਦਲਣ ਦੇ ਨਾਲ ਕੋਈ ਨਵੀਂ ਚੀਜ਼ ਹੋ ਜਾਏਗੀ, ਜਿਹੜਾ ਆਏਗਾ ਉਹੋ ਜਿਹਾ ਹੀ ਭੈੜਾ ਹੋਏਗਾ ਜਿਹੜੇ ਜਿਹੇ ਇਹ ਭੈੜੇ ਨੇ। ਲੇਕਿਨ ਇੱਥੇ ਇੱਕ ਗੱਲ ਬੜੀ ਵੱਡੀ ਹੈ ਜਿਹੜਾ ਇਹ ਕਿਹਾ ਜਾਂਦਾ ਕਿ ਅਕਾਲ ਤਖਤ ਦੀ ਜਥੇਦਾਰ ਸੁਪਰੀਮ ਹੈ, ਉਹਨਾਂ ਨੇ ਕੰਪਲੇਂਟ ਦਿੱਤੀ, ਸੁਖਬੀਰ ਸਿੰਘ ਨੇ ਉਹਦਾ ਜਵਾਬ ਦਿੱਤਾ, ਉਹਨਾਂ ਨੇ ਅਜੇ ਤੱਕ ਜਥੇਦਾਰਾਂ ਨੇ ਉਹਦੇ ਉੱਤੇ ਫੈਸਲਾ ਨਹੀਂ ਲਿਆ।
ਜੀ,
ਉਸ ਤੋਂ ਪਹਿਲਾਂ ਸੁਖਬੀਰ ਬਾਦਲ ਨੂੰ ਕੀ ਹੱਕ ਹੈ ਕਿ ਪਾਰਟੀ ਦੇ ਕੁਝ ਬੰਦਿਆਂ ਨੂੰ ਪਾਰਟੀ ਚੋਂ ਕੱਢ ਦੇਵੇ?
ਪਰ khalsa ਜੀ, ਇੱਥੇ ਮੇਰਾ ਸਵਾਲ ਹੈ ਇੱਕ।
ਫਿਰ ਤੇ ਇਹ ਦੇਖੋ, ਇਹ ਇੰਤਜ਼ਾਰ ਹੋਣਾ ਚਾਹੀਦਾ ਨਾ ਵੀ ਅਕਾਲ ਤਖਤ ਜਥੇਦਾਰ ਕੀ ਫੈਸਲਾ ਦਿੰਦੇ ਨੇ।
ਇਹ khalsa ਜੀ, ਮੇਰਾ ਇੱਥੇ ਸਵਾਲ ਹੈ ਇੱਕ ਕਿ ਜਿਸ ਤਰ੍ਹਾਂ ਇੱਕ ਪਾਸੇ ਤਾਂ sukhbirsinghbadal ਹੁਣਾਂ ਨੇ ਉੱਥੇ ਸਪਸ਼ਟੀਕਰਨ ਦੇ ਦਿੱਤਾ, ਦੂਸਰੀ ਧਿਰ ਨੇ ਸ਼ਿਕਾਇਤ ਦਿੱਤੀ ਆ, ਉਹ ਸ਼ਿਕਾਇਤ ਕਰਤਾ ਇਹਦੇ ਤੇ ਸ਼ਿਕਾਇਤ ਦੇ ਦੋਸ਼ ਲੱਗੇ ਆ, ਜੋ ਕੁਝ ਵੀ ਗੁਨਾਹ ਕੀਤੇ, ਸਜ਼ਾ ਕੀਤੀ ਜਾਂ ਭੁੱਲ ਕੀਤੀ, ਜੋ ਵੀ ਉਹਦੇ ਲਈ ਸ਼ਬਦ ਤੁਸੀਂ ਵਰਤ ਲਓ, ਪਰ ਇਹ ਉੱਥੇ ਆਪਣਾ ਸਪਸ਼ਟੀਕਰਨ ਦੇਣ ਤੋਂ ਬਾਅਦ ਉੱਥੋਂ ਦਾ ਫੈਸਲਾ ਸੁਣਨ ਤੋਂ ਪਹਿਲਾਂ ਹੀ ਇਹਨਾਂ ਨੇ ਆਪਣਾ ਅਕਾਲੀ ਦਲ ਦੀ ਕੋਰ ਕਮੇਟੀ ਭੰਗ ਕਰਤੀ ਜਿੱਦਣ ਉੱਥੇ ਸਪਸ਼ਟੀਕਰਨ ਦਿੱਤਾ।
ਜੀ,
ਉਸ ਤੋਂ ਬਾਅਦ ਇਹਨਾਂ ਨੇ ਜਦੋਂ ਦੁਬਾਰਾ ਉਹਨਾਂ ਨੇ ਚਿੱਠੀ ਜਨਤਕ ਕੀਤੀ, ਇਹਨਾਂ ਨੇ ਆਪਣੀ ਕੋਰ ਕਮੇਟੀ ਬਣਾ ਲਈ। ਉਸ ਤੋਂ ਬਾਅਦ ਪਾਰਲੀਮਾਨੀ ਬੋਰਡ ਬਣਾ ਲਿਆ, ਜਿਹੜਾ ਪਤਾ ਨਹੀਂ ਕਿੰਨੇ ਦਹਾਕੇ ਬਾਅਦ ਬਣਿਆ ਹੋਣਾ। ਤੇ ਹੁਣ ਨਵੀਂ ਆ ਗਿਆ ਨਾਲ ਉਹ ਜਿਹੜੀ ਕੋਰ ਕਮੇਟੀ ਜਾਂ ਵਰਕਿੰਗ ਕਮੇਟੀ ਸੀ, ਉਹਨੇ ਫੈਸਲਾ ਕਰਕੇ ਅਨੰਦਪੁਰ ਸਾਹਿਬ ਜਿਹੜਾ ਡੈਲੀਗੇਟ ਇਜਲਾਸ ਸੱਦ ਲਿਆ ਨਵੰਬਰ ਦੇ ਵਿੱਚ, ਉਹਦੇ ਵਿੱਚ ਨਵਾਂ ਪ੍ਰੋਗਰਾਮ ਉਲੀਕਣ ਲਈ ਸਾਰਾ ਤਿਆਰੀਆਂ ਚੱਲ ਰਹੀਆਂ। ਪਰ ਉਸੇ ਦੌਰਾਨ ਹੀ ਕਿਉਂਕਿ ਜੇ ਨਿਮਾਣੇ ਸਿੱਖ ਵਾਂਗੂ ਉੱਥੇ ਪੇਸ਼ ਹੋਣਾ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ Shiromani ਕਮੇਟੀ ਉਹਦੇ ਪ੍ਰਭਾਵ ਦੇ ਹੇਠ ਹੈ, ਤੇ Shiromani ਕਮੇਟੀ ਜਿਹੜੀ ਹੈ ਜਥੇਦਾਰ ਦੀ ਨਿਯੁਕਤੀ ਕਰਦੀ ਹੈ, ਜਿਹੜੀ ਤੁਸੀਂ ਗੱਲ ਕਹੀ ਹੈ। ਤਾਂ ਇਸ ਸਥਿਤੀ ਦੇ ਵਿੱਚ ਜੇ ਨਿਮਾਣਾ ਸਿੱਖ ਬਣ ਕੇ ਵੀ sukhbirsinghbadal ਨੂੰ ਉੱਥੇ ਜਾਣਾ, ਤੇ ਅੱਜ ਦੀਆਂ ਜਿਹੜੀਆਂ ਖਬਰਾਂ, ਅੱਜ ਦੀਆਂ ਜਿਹੜੀਆਂ ਰਿਪੋਰਟਾਂ ਮੀਡੀਆ 'ਚ ਆਈਆਂ, ਉਹਦੇ ਚ ਉਹਨਾਂ ਕਹਿਤਾ ਜੀ ਅਸੀਂ ਪ੍ਰੈਜ਼ੀਡੀਅਮ ਬਣਾਵਾਂਗੇ ਨਵੰਬਰ ਤੱਕ। ਉਹ ਪ੍ਰੈਜ਼ੀਡੀਅਮ ਬਣਾਉਣ ਦਾ ਵੀ ਪਿੱਛੇ ਵੀ ਕਾਰਨ ਇਹੀ ਲੱਗਦਾ ਹੈ ਕਿ ਲੈ ਵੀ ਪ੍ਰਧਾਨ ਦੇ ਤੌਰ ਤੇ ਪਾਸੇ ਹੋ ਜਾਓ, ਪ੍ਰੈਜ਼ੀਡੀਅਮ ਬਣ ਜਾਏ ਤੇ ਮੈਂ ਉੱਥੇ ਜਾ ਕੇ ਪੇਸ਼ ਹੋ ਜਾਂ, ਤਾਂ ਉਸ ਤੋਂ ਬਾਅਦ ਜੋ ਫੈਸਲਾ ਆਵੇ ਤਾਂ ਉਹ ਦੇਖਿਆ ਜਾਏਗਾ। ਪਰ ਨਾਲ ਮੰਨ ਲਓ ਸਿੰਘ ਸਾਹਿਬਾਨ ਜਾਂ ਅਕਾਲ ਤਖਤ ਦੇ ਉੱਤੋਂ ਜਿਹੜਾ ਇਹਨਾਂ ਨੂੰ ਹੁਕਮਨਾਮਾ ਆਉਂਦਾ ਜਾਂ ਫੈਸਲਾ ਆਉਂਦਾ ਦੋਨਾਂ ਧਿਰਾਂ ਨੂੰ, ਉਸ ਤੋਂ ਬਾਅਦ ਜਿਸ ਮਾਮਲੇ ਦੇ ਉੱਤੇ ਉੱਥੇ ਸ਼ਿਕਾਇਤ ਕੀਤੀ ਗਈ ਹੈ, ਜੇ ਉਹ ਮਾਮਲੇ ਜਿਸ ਤਰ੍ਹਾਂ ਭਗਵੰਤ ਮਾਨ ਹੋਣੀ ਕਹਿ ਰਹੇ ਕਿ ਉਹਨਾਂ ਕੋਲੇ ਹੋਰ ਨਵੇਂ ਸਬੂਤ ਆ ਗਏ ਆ ਬੇਅਦਬੀ ਦੀਆਂ ਘਟਨਾਵਾਂ ਨਾਲ ਸੰਬੰਧਿਤ, ਤੇ ਜਿਹੜੀਆਂ ਅਦਾਲਤਾਂ ਕੋਈ ਇਸ ਤਰ੍ਹਾਂ ਦਾ ਫੈਸਲਾ ਦੇ ਦਿੰਦੀਆਂ ਤੇ ਫਿਰ ਕੀ ਹੋਏਗਾ? ਫਿਰ ਅਕਾਲ ਤਖਤ ਦੇ ਫੈਸਲੇ ਤੇ ਅਦਾਲਤਾਂ ਦੇ ਫੈਸਲੇ 'ਚ ਫਰਕ ਆਏਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਨਹੀਂ ਨਹੀਂ, ਮੈਂ ਇਹੀ ਗੱਲ, ਤੁਸੀਂ ਉਹਨੂੰ ਬਹੁਤ ਵਿਸਥਾਰ 'ਚ ਕਿਹਾ, ਮੈਂ ਸ਼ਾਰਟ ਦੇ ਵਿੱਚ ਗੱਲ ਕਹੀ ਸੀ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜਿਨ੍ਹਾਂ ਨੇ ਜਿਹੜੇ ਕੰਪਲੇਂਟ ਕਰਨ ਗਏ ਨੇ ਔਰ ਜਿਨ੍ਹਾਂ ਨੇ ਕਿਹਾ ਵੀ ਅਸੀਂ ਆਪਣੀ ਭੁੱਲ ਬਖਸ਼ਾਉਣ ਜਾ ਰਹੇ ਹਾਂ, ਉਹਨਾਂ ਨੇ ਤਿੰਨ ਭੁੱਲਾਂ ਕਹੀਆਂ ਕਿ gurugranthsahib ਦੀ ਬੇਅਦਬੀ ਹੋਈ, ਉਹ ਗੋਲੀਕਾਂਡ ਹੋਇਆ
ਜੀ,
ਤੇ 90 ਲੱਖ ਦੀ ਇਸ਼ਤਿਹਾਰ ਦਿੱਤੇ ਗਏ। ਆਹ ਤਿੰਨ ਉਹਨਾਂ ਨੇ ਗੱਲਾਂ ਕਹੀਆਂ, ਉਹਦਾ ਅਸੀਂ ਪਸ਼ਚਾਤਾਪ ਕਰਨ ਆਏ ਹਾਂ।
ਜੀ ਜੀ ਜੀ
ਦੋ ਗੱਲਾਂ ਪੁੱਛਣਾ ਚਾਹੁੰਦਾ, ਕੀ ਸਿਰਫ ਇਹੀ ਕੁਝ ਹੈ? ਇਸ ਤੋਂ ਪਹਿਲਾਂ ਤੁਸੀਂ ਕੌਮ ਨਾਲ ਘੱਟ ਧਰੋਹ ਕਮਾਇਆ? ਤੁਸੀਂ bjp ਦੇ ਨਾਲ ਭਾਈਵਾਲੀ ਪਾ ਕੇ ਕੌਮ ਦੇ ਸਾਰੇ ਹਿੱਤ RSS ਕੋਲ ਵੇਚ ਦਿੱਤੇ। ਅੱਜ ਸਿੱਖ ਕੌਮ ਸਿਧਾਂਤਕ ਤੌਰ ਤੇ ਤੁਸੀਂ ਬਰਬਾਦ ਕਰ ਦਿੱਤੀ। ਇਹ ਜਿਹੜੇ ਗੁਨਾਹ ਨੇ, ਇਹਨਾਂ ਦੀ ਮਾਫੀ ਕੌਣ ਮੰਗੇਗਾ? ਫਿਰ ਤੁਹਾਨੂੰ ਅੱਜ ਪਤਾ ਲੱਗਿਆ ਵੀ ਇਹ ਗੁਨਾਹ ਹੋਇਆ। ਜਿਸ ਵੇਲੇ ਤੁਸੀਂ ਇਹ ਕਰਮ ਹੋਇਆ, ਉਸ ਵੇਲੇ ਤੁਹਾਡੇ ਚੋਂ ਕਿਸੇ ਨੇ ਵੀ ਆਵਾਜ਼ ਕਿਉਂ ਨਹੀਂ ਉਠਾਈ? ਇਹ ਤੇ ਹੈ ਬਾਗੀਆਂ ਦੀ ਸਥਿਤੀ।
ਜੀ।
ਹੁਣ ਦੂਜੇ ਪਾਸੇ ਜਿਹੜੀ ਹੈ ਇਹਨਾਂ ਦੀ ਲੈ ਲਓ ਤੁਸੀਂ ਸੁਖਬੀਰ ਬਾਦਲ ਹੋਰਾਂ ਦੀ, ਤੁਸੀਂ ਕਿਹਾ ਉਹਨਾਂ ਕੰਪਲੇਂਟ ਦਿੱਤੀ, ਤੁਸੀਂ ਸਪਸ਼ਟੀਕਰਨ ਦਿੱਤਾ
ਜੀ,
ਉਹਦੇ ਬਾਅਦ ਤਾਂ ਇਹ ਸੀਗਾ ਵੀ ਕੁਝ ਵੀ ਨਹੀਂ ਹੁੰਦਾ, ਸਾਰੇ ਚੁੱਪ ਰਹਿੰਦੇ ਤੇ ਫੈਸਲੇ ਦੀ ਇੰਤਜ਼ਾਰ ਕਰਦੇ ਵੀ ਅਕਾਲ ਤਖਤ ਕੀ ਫੈਸਲਾ ਦੇ ਰਿਹਾ। ਤੁਸੀਂ ਤੇ ਆਪਣੀਆਂ ਪੋਲੀਟੀਕਲ ਐਂਬੀਸ਼ਨਸ ਪੂਰੀਆਂ ਕਰੀ ਜਾ ਰਹੇ ਹੋ, ਆਪਣੀ ਪੋਲੀਟੀਕਲ ਲੜਾਈ ਜਿਹੜੀ ਹੈ ਲੜੀ ਜਾ ਰਹੇ ਹੋ। ਫਿਰ ਅਕਾਲ ਤਖਤ ਦਾ ਫੈਸਲਾ ਕਾਹਦਾ ਹੋਇਆ? ਫਿਰ ਕੋਰਟ ਦਾ ਫੈਸਲਾ ਤੇ ਅਕਾਲ ਤਖਤ ਦਾ ਫੈਸਲਾ ਇਹ ਇੱਕੋ ਆਉਣਗੇ?
ਮੈਂ ਇਹੀ ਸਵਾਲ ਹੈ ਮੇਰਾ ਕਿ ਜੇ ਫਰਕ ਆਉਂਦਾ ਤਾਂ ਫਿਰ ਕੀ ਹੋਏਗਾ?
ਇਹਦਾ
ਮੰਨ ਲਓ ਜੇ ਫੈਸਲਾ
ਨਹੀਂ, ਫਰਕ ਆਏਗਾ ਹੀ ਆਏਗਾ ਜੀ।
ਜੀ।
ਇੱਕ ਰਿਲੀਜੀਅਸ ਪਲੇਟਫਾਰਮ ਦਾ ਫੈਸਲਾ, ਇੱਕ ਕਾਨੂੰਨੀ ਫੈਸਲਾ, ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ।
ਦੋਨੋਂ, ਪਹਿਲੀ ਗੱਲ ਤਾਂ ਇਹ ਕਿ ਅਦਾਲਤ ਦਾ ਫੈਸਲਾ ਇੱਕ ਪੜ੍ਹੇ ਲਿਖੇ ਜੱਜ ਕਰਦੇ ਨੇ। ਸਾਡੇ ਜਥੇਦਾਰ ਸਾਹਿਬਾਨ ਜਿਹੜੇ ਨੇ, ਕੀ ਉਹਨਾਂ ਦੀ ਕੋਈ ਇਹੋ ਜਿਹੀ ਐਜੂਕੇਸ਼ਨ ਹੈ?
ਕਿ ਉਹ ਸਿਆਸੀ ਝਗੜਿਆਂ ਦਾ ਫੈਸਲਾ ਕਰ ਸਕਣ? ਉਹਦੇ ਬਾਅਦ ਜਾਂਦੇ ਤਾਂ ਸਿਰਫ ਇਸ ਕਰਕੇ ਨੇ ਵੀ ਉਹ ਇਹਨਾਂ ਨੂੰ ਕੋਈ ਮਾੜੀ ਮੋਟੀ ਸਜ਼ਾ ਲਾ ਕੇ ਤੇ ਕਹਿ ਦੇਣ ਵੀ ਹੁਣ ਇਹਨਾਂ ਸਜ਼ਾ ਪੂਰੀ ਕਰ ਲਈ ਹੈ, ਹੁਣ ਪੰਥ ਜਿਹੜਾ ਇਹਨਾਂ ਦੇ ਨਾਲ ਜੁੜ ਜਾਏ। ਉਹ ਫੈਸਲਾ ਕਰ ਦੇਣ ਵੀ ਫਿਰ ਇਕੱਠੇ ਹੋ ਜਾਓ ਜੀ। ਉੱਥੇ ਜਾਣ ਦਾ ਮਕਸਦ ਤੇ ਇਹ ਹੁੰਦਾ, ਇਹਨਾਂ ਦਾ ਜਿਹੜਾ ਅੰਦਰੂਨੀ ਮਕਸਦ ਹੁੰਦਾ। ਲੇਕਿਨ ਨਾਲ ਹੁਣ ਅਸਲ ਦੇ ਵਿੱਚ ਗੱਲ ਇਹ ਹੈ, ਸਾਰਾ ਝਗੜਾ ਇਹ ਹੈ ਕਿ ਇਹ ਆਪਣੇ ਆਪ ਨੂੰ ਰਿਵਾਈਵ ਕਰਨਾ ਚਾਹੁੰਦੇ ਨੇ। ਸੁਖਬੀਰ ਬਾਦਲ ਜਿਹੜੀ ਕੋਸ਼ਿਸ਼ ਕਰ ਰਿਹਾ, ਉਹ ਕਰ ਰਿਹਾ ਕਿ ਰਿਵਾਈਵ ਕਰ ਲਵੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਹੁਣ ਰਿਵਾਈਵ ਨਹੀਂ ਹੋ ਸਕਦੇ। ਸਿੱਖ ਕੌਮ ਨੂੰ ਇਹਨਾਂ ਦੀ ਸਾਰੀ ਅਸਲੀਅਤ ਜਿਹੜੀ ਹੈ ਪਤਾ ਲੱਗ ਗਈ ਹੈ। ਇਹਨਾਂ ਨੇ ਜਿੰਨੇ ਪਾਪ ਕਰਮ ਕੀਤੇ ਨੇ, ਆ ਹੁਣ ਜਗੀਰ ਕੌਰ ਬੋਲੀ ਕਿ ਜੂਨ 84 ਦੇ ਵਿੱਚ ਬਾਦਲ ਸ਼ਾਮਲ ਸੀ ਫੌਜ ਦਾ ਹਮਲਾ ਕਰਾਉਣ ਦੇ ਵਿੱਚ। ਬੀਬੀ, ਤੂੰ ਉਦੋਂ ਸੁੱਤੀ ਹੋਈ ਸੈਂ? 84 ਤੋਂ 40 ਸਾਲ ਹੋ ਗਏ,
ਬਿਲਕੁਲ ਠੀਕ।
ਪਹਿਲਾਂ ਨਹੀਂ ਤੈਨੂੰ ਖਿਆਲ ਆਇਆ? ਜਦੋਂ ਤੁਹਾਨੂੰ ਉਹਨੇ akalidal ਚੋਂ ਕੱਢ ਦਿੱਤਾ, ਪਹਿਲਾਂ ਤੂੰ ਆਪ ਬਾਗੀ ਹੋਈ, ਹੁਣ ਉਹਨੇ ਕੱਢ ਦਿੱਤਾ, ਫਿਰ ਤੈਨੂੰ ਖਿਆਲ ਆਇਆ? ਇਹ ਸਾਰੇ ਦੇ ਸਾਰੇ ਪਖੰਡੀ ਨੇ। ਤੁਸੀਂ ਕਹੋ ਨਾ ਵੀ ਲੀਡਰਸ਼ਿਪ ਚੇਂਜ ਹੋ ਜਾਏ, ਲੀਡਰਸ਼ਿਪ ਜਿਹੜੀ ਚੇਂਜ ਹੋਏਗੀ ਨਾ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪਏਗਾ। ਇਹਨਾਂ ਵਰਗੇ ਹੀ ਨੇ ਜਿਹੜੇ ਆਣਗੇ, ਇਹੋ ਜਿਹੇ ਹੀ ਨੇ। ਔਰ ਸਿੱਖ ਇਤਿਹਾਸ ਜਿਹੜਾ ਹੈ ਨਾ, ਉਹ ਬਿਲਕੁਲ ਡਿਫਰੈਂਟ ਹੈ
ਜੀ।
ਗੁਰੂ ਮਹਾਰਾਜ ਨੇ ਸਿੱਖੀ ਦੇ ਪ੍ਰਚਾਰ ਵਾਸਤੇ ਮੰਜੀਆਂ ਥਾਪੀਆਂ। ਉਹ ਮੰਜੀਆਂ ਵਾਲੇ ਜਿਹੜੇ ਸੀ ਉਹ ਕਰਪਟ ਹੋ ਗਏ। ਗੁਰੂ ਮਹਾਰਾਜ ਨੇ ਸੁਧਾਰ ਨਹੀਂ ਕੀਤਾ ਵੀ ਬੰਦੇ ਬਦਲ ਦਈਏ, ਮੰਜੀਆਂ ਖਤਮ ਕਰਤੀਆਂ। ਉਹਦੇ ਬਾਅਦ ਮਸੰਦ ਥਾਪੇ, ਮਸੰਦ ਆਪ ਬਣਾਏ ਗੁਰੂ ਮਹਾਰਾਜ ਨੇ। ਕੁਝ ਸਮਾਂ ਉਹਨਾਂ ਨੇ ਚੰਗੀ ਸੇਵਾ ਵੀ ਕੀਤੀ, ਉਹ ਕਰਪਟ ਹੋ ਗਏ। ਜਿਸ ਵੇਲੇ ਕਰਪਟ ਹੋ ਗਏ, ਸਤਿਗੁਰੂ ਨੇ ਇਹ ਨਹੀਂ ਕੀਤਾ ਵੀ ਇਹਨਾਂ ਵਿੱਚ ਕੁਝ ਚੰਗੇ ਨੇ, ਕੁਝ ਮਾੜੇ ਨੇ, ਮਾੜਿਆਂ ਨੂੰ ਕੱਢ ਦਿਓ, ਚੰਗਿਆਂ ਨੂੰ ਰੱਖ ਲਓ, ਹੋਰ ਚੰਗੇ ਭਰਤੀ ਕਰ ਲਓ, ਮਸੰਦ ਪ੍ਰਥਾ ਚੱਲਣ ਦਿਓ। ਉਹਨਾਂ ਕਿਹਾ ਮਸੰਦ ਪ੍ਰਥਾ ਖਤਮ ਕਰੋ ਟੋਟਲੀ। ਜਿਹੜਾ ਕਰਪਟ ਹੋ ਗਿਆ ਮੁੜ ਕੇ ਉਹ ਠੀਕ ਨਹੀਂ ਹੋ ਸਕਦਾ। ਅੱਜ ਜੇ ਤੁਸੀਂ ਕਹੋ ਵੀ ਇਹਨਾਂ ਦੀ ਲੀਡਰਸ਼ਿਪ ਬਦਲਣ ਦੇ ਨਾਲ ਸਿੱਖ ਕੌਮ ਦਾ ਕੋਈ ਭਲਾ ਕਰਨ ਵਾਲੇ ਅੱਗੇ ਆ ਜਾਣਗੇ, ਇਹ ਤਾਂ ਕੋਈ ਨਵੀਂ ਲੀਡਰਸ਼ਿਪ ਹੀ ਉੱਭਰੇਗੀ ਤੇ ਕੌਮ ਦਾ ਭਲਾ ਹੋਏਗਾ। ਇਹਨਾਂ ਨੂੰ ਤਾਂ ਟੋਟਲੀ ਕੌਮ ਨੂੰ ਵੀ ਰਿਜੈਕਟ ਕਰਨਾ ਚਾਹੀਦਾ, ਜਿਹੜਾ ਕਿ ਆਲਰੇਡੀ ਕਰ ਦਿੱਤਾ ਕੌਮ ਨੇ, ਮੁੜ ਕੇ ਭੁਲੇਖੇ 'ਚ ਨਹੀਂ ਕਿਸੇ 'ਚ ਆਉਣਾ ਚਾਹੀਦਾ। ਤੇ ਇਹਨਾਂ ਜਥੇਦਾਰਾਂ ਨੂੰ ਵੀ ਆਪਣੀ ਇੱਜ਼ਤ ਬਚਾਉਣੀ ਚਾਹੀਦੀ ਹੈ, ਪਾਸੇ ਹੋ ਕੇ ਬਹਿ ਜਾਣਾ ਚਾਹੀਦਾ, ਇਹਨਾਂ ਦੇ ਗੰਦ ਵਿੱਚ ਨਹੀਂ ਆਉਣਾ ਚਾਹੀਦਾ। ਉਹਦੇ ਨਾਲ ਮੈਨੂੰ ਕੋਈ ਹਮਦਰਦੀ ਜਥੇਦਾਰਾਂ ਨਾਲ ਨਹੀਂ, ਪਰ akal takat ਸਾਹਿਬ ਦੇ ਸਤਿਕਾਰ ਦੇ ਉੱਤੇ ਫਰਕ ਪੈਂਦਾ।
ਪਰ khalsa ਜੀ, ਅਸੀਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਇੱਕ ਸਮਾਂ ਸੀ ਜਿਹੜਾ ਅਸੀਂ ਵੀ ਦੇਖਿਆ, ਜਿੰਨੀ ਕੁ ਸਾਡੀ ਉਮਰ ਹੈ, ਕਿ akal takat ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਸੀ ਤਾਂ ਸਮੁੱਚੀ ਸਿੱਖ ਸੰਗਤ ਉਸ ਦੇ ਅੱਗੇ ਸਿਰ ਨਿਵਾਉਂਦੀ ਸੀ। ਪਰ ਅੱਜ akal takat ਦਾ ਜਿਸ ਢੰਗ ਦਾ ਵਕਾਰ ਜਿਹੜਾ ਉਹਦੇ ਨੂੰ ਸੱਟ ਲੱਗੀ ਹੈ, Shiromani ਕਮੇਟੀ ਦੇ ਵਕਾਰ ਨੂੰ ਸੱਟ ਲੱਗੀ ਹੈ, ਅਸੀਂ ਦੇਖਦੇ ਹਾਂ ਕਿ Shiromani ਕਮੇਟੀ ਦੇ ਲਈ ਵੋਟਾਂ ਬਣਾਉਣ ਲਈ ਹੀ ਸਿੱਖ ਸਮਾਜ 'ਚ ਕੋਈ ਉਤਸ਼ਾਹ ਨਹੀਂ ਹੈਗਾ। ਤਾਂ ਉਹਦੇ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਇਹ ਜਿਹੜੀਆਂ ਸੰਸਥਾਵਾਂ ਸੀ ਇਹਨਾਂ ਦਾ ਵਕਾਰ ਜਾਂ ਲੋਕਾਂ ਦੇ ਇਹਨਾਂ ਦੇ ਭਰੋਸਾ ਕਿੰਨਾ ਘਟ ਗਿਆ ਹੈਗਾ। ਤਾਂ ਇਸ ਸਥਿਤੀ ਦੇ ਵਿੱਚ ਜੇ ਇਹ ਸਾਰਾ ਕੁਝ ਹੁੰਦਾ ਹੈ ਤਾਂ ਫਿਰ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਹੜਾ ਅਕਾਲੀ ਰਾਜਨੀਤੀ ਆ ਉਸ ਦਾ ਭਵਿੱਖ ਕੀ ਹੋਏਗਾ?
ਦੇਖੋ, ਗੱਲ ਇਹ ਹੈ, ਜਿਹੜਾ ਤਾਂ ਤੁਸੀਂ ਕਹਿ ਰਹੇ ਹੋ ਨਾ ਕਿ ਵੋਟਾਂ ਘਟ ਗਈਆਂ ਨੇ, ਵੋਟਾਂ ਨਹੀਂ ਬਣਾ ਰਹੇ ਲੋਕ, ਉਹ ਤੇ ਇੱਕ ਅਲੱਗ ਸਬਜੈਕਟ ਹੈ, ਉਹਦੇ ਕਈ ਪੱਖ ਨੇ, ਉਹ ਆਪਾਂ ਕਿਸੇ ਅਲੱਗ ਵਿਚਾਰ ਸਕਦੇ ਹਾਂ।
ਠੀਕ ਹੈ, ਠੀਕ ਹੈ ਜੀ, ਰਾਈਟ, ਠੀਕ ਹੈ ਜੀ।
ਉਹਦਾ ਇੱਕ ਪੱਖ ਨਹੀਂ ਹੈ, ਉਹਦੇ ਕਈ ਪੱਖ ਨੇ।
ਜੀ,
ਲੇਕਿਨ Shiromani ਕਮੇਟੀ ਇੱਕ ਟਾਈਮ ਦੇ ਉੱਤੇ ਹੁੰਦੀ ਸੀ ਸਿੱਖਾਂ ਦੀ ਪ੍ਰਮੁੱਖ ਸੰਸਥਾ,
ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਸੀ
ਹਾਂ, ਰਾਜਨੀਤੀ ਉਹਦੇ ਅਧੀਨ ਹੁੰਦੀ ਸੀ। ਜਿਵੇਂ bjp, ਮੈਂ ਇੱਕ ਬੜੀ ਵਧੀਆ ਐਗਜ਼ਾਮਪਲ ਦਿਆਂ, ਬਿਲਕੁਲ ਉਹ ਖੇਡ ਵਾਪਰ ਰਹੀ ਜੇ ਜੋ ਸਿੱਖ ਕੌਮ ਦੇ ਵਿੱਚ ਵਾਪਰੀ ਹੈ।
ਜੀ।
ਸਿੱਖ ਕੌਮ ਦੇ ਵਿੱਚ Shiromani ਕਮੇਟੀ ਨੂੰ ਆਧਾਰ ਮੰਨਿਆ ਜਾਂਦਾ ਸੀ, ਉਹਦੇ ਵਿੱਚੋਂ ਸਿਆਸਤ ਚੱਲਦੀ ਸੀ। ਸਿਆਸਤ ਨੂੰ ਕਮਾਂਡ ਜਿਹੜੀ ਹੈ Shiromani ਕਮੇਟੀ ਕਰਦੀ ਸੀ। Shiromani ਕਮੇਟੀ ਦੇ ਫੈਸਲੇ ਹੁੰਦੇ ਸਨ, ਕਿਹਨੂੰ ਕੀ ਅਹੁਦੇ ਤੇ ਭੇਜਣਾ ਹੈ, ਕਿਹਨੂੰ ਕੀ MLA ਬਣਾਉਣਾ ਹੈ, ਕਿਹਨੂੰ MLA ਬਣਾਉਣਾ ਹੈ, ਕਿਸ ਤਰ੍ਹਾਂ ਦੇ ਨਾਲ ਸਾਰਾ ਸਥਿਤੀ ਚੱਲਣੀ ਹੈ। ਇਹ prakashsinghbadal ਨੇ ਆ ਕੇ ਆਪਣੀ ਰਾਜ ਸੱਤਾ ਦੀ ਤਾਕਤ ਦੇ ਨਾਲ Shiromani ਕਮੇਟੀ ਨੂੰ ਰੋਲ ਦਿੱਤਾ। ਗੁਰਚਰਨ ਸਿੰਘ ਟੋਹੜਾ ਜਿਹੜੇ ਇੱਕ ਰਾਜਨੀਤੀ ਦੇ ਵੀ ਬੜੇ ਘਾਘ ਮੰਨੇ ਜਾਂਦੇ ਸਨ, ਸਹੀ ਲਫ਼ਜ਼ਾਂ 'ਚ ਉਹਨਾਂ ਨੂੰ ਹਰਾਤਾ, ਪਿੰਗਲ ਕਰਤਾ। ਉਹ ਬਾਅਦ ਦੇ ਵਿੱਚ ਬੜੇ ਮਾੜੇ ਹਾਲਾਤ ਦੇ ਵਿੱਚ ਸਿਰਫ ਇਸ ਕਰਕੇ ਵੀ ਮਰਨ ਤੋਂ ਪਹਿਲਾਂ ਮੈਂ ਉੱਥੇ ਵਾਪਸ ਚਲਾ ਜਾਵਾਂ, ਮੈਨੂੰ ਕੋਈ ਮਾਨ ਸਨਮਾਨ ਮਿਲ ਜਾਏ, ਉਹ ਗੋਡੇ ਟੇਕ ਕੇ ਵਾਪਸ ਇੱਥੇ ਆ ਗਏ akalidal 'ਚ। ਲੇਕਿਨ ਅਸਲ ਦੇ ਵਿੱਚ ਉਹਦੇ ਕੋਲ ਰਾਜ ਸੱਤਾ ਸੀ, ਰਾਜ ਸੱਤਾ ਦੀ ਤਾਕਤ ਦੇ ਨਾਲ ਉਹਨੇ ਸਾਰਿਆਂ ਨੂੰ ਭਰਮਾ ਲਿਆ, ਸਾਰੇ sgpc member ਖਰੀਦ ਲਏ, ਰਾਜ ਸੱਤਾ ਭਾਰੀ ਹੋ ਗਈ, ਧਰਮ ਥੱਲੇ ਚਲਾ ਗਿਆ। ਬਿਲਕੁਲ ਹੁਣ ਨਵਾਂ ਜਿਹੜਾ ਅੱਜ ਵਾਪਰ ਰਿਹਾ ਜਿਹੜਾ ਇੰਡੀਆ ਦੀ politics ਦੇ ਵਿੱਚ, ਹਾਲਾਂਕਿ ਗੱਲ ਆਪਾਂ ਹੋਰ ਕਰ ਰਹੇ ਹਾਂ, ਮੈਂ ਹੋਰ ਪਾਸੇ ਜਾ ਰਿਹਾ। RSS ਸਾਰੇ ਫੈਸਲੇ ਕਰਦੇ ਸੀ ਬਈ ਹਿੰਦੂ ਰਾਜਨੀਤੀ ਕਿਵੇਂ ਚੱਲੇਗੀ।
ਅੱਜ bjp ਦੀ ਰਾਜਨੀਤੀ modi ਦੇ ਥੱਲੇ ਭਾਰੀ ਹੋ ਗਈ। ਆਰਐਸਐਸ ਨੂੰ ਜਿਹੜਾ ਉਹ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਡੋਮੀਨੇਸ਼ਨ ਜਿਹੜੀ ਹੈ ਉਹ bjp ਦੀ ਹੋਵੇ, ਨਾ ਕਿ ਆਰਐਸਐਸ ਦੀ ਹੋਵੇ। ਬਿਲਕੁਲ ਜੋ akalidal ਤੇ Shiromani ਕਮੇਟੀ ਦਾ ਵਾਪਰਿਆ ਨਾ, ਉਹੋ ਜਿਹੀ ਖੇਡ ਦੁਬਾਰਾ ਜਿਹੜੀ ਹੈ ਉੱਥੇ ਵਾਪਰ ਰਹੀ ਹੈ।
ਅੱਛਾ, ਮੇਰਾ ਨਵਾਂ ਸਵਾਲ ਇਹ ਹੈ ਜੀ ਕਿ ਹੁਣ ਇਸ ਸਥਿਤੀ ਦੇ ਵਿੱਚ ਸਿੱਖ ਸਮਾਜ ਕੀ ਸੋਚਦਾ ਹੈ? ਕਿਉਂਕਿ ਹੁਣ ਜਿਸ ਤਰ੍ਹਾਂ ਆਪਾਂ ਗੱਲ ਕਰਕੇ ਹਟੇ ਹਾਂ ਕਿ akal Takht, Shiromani committee, Shiromani Akali Dal, ਇਹੀ ਤਿੰਨ ਪ੍ਰਮੁੱਖ ਸੰਸਥਾਵਾਂ ਜਾਂ ਪ੍ਰਮੁੱਖ ਪ੍ਰਤੀਨਿਧ ਜਿਹੜੀਆਂ ਸੰਸਥਾਵਾਂ ਸੀਗੀਆਂ ਸਿੱਖ ਸਮਾਜ ਦੀਆਂ ਸੀ, ਤਾਂ ਇਹਨਾਂ ਤਿੰਨਾਂ ਦੀ ਇਸ ਹਾਲਤ ਬਣਨ ਤੋਂ ਬਾਅਦ ਹੁਣ ਸਿੱਖ ਸਮਾਜ 'ਚ ਕਿਸ ਤਰ੍ਹਾਂ ਦੀ ਸੋਚ ਹੈ ਜਾਂ ਸਿੱਖ ਸਮਾਜ ਨੂੰ ਅੱਗੇ ਕਿਸ ਤਰ੍ਹਾਂ ਦੀ ਪ੍ਰਤੀਨਿਧਤਾ ਜਿਹੜੀ ਹੈ ਉਹ ਮਿਲਣ ਦੀ ਆਸ ਹੈ, ਜਾਂ ਕਿ ਕੀ ਇਹ ਖਲਾ ਕਿੱਦਾਂ ਪੂਰਾ ਹੋਏਗਾ?
ਜੰਡੂ ਸਾਹਿਬ, ਗੱਲ ਇਹ ਹੈ ਕਿ ਸਿੱਖ ਕੌਮ 'ਚ ਇਸ ਵੇਲੇ ਬੜੀ ਨਿਰਾਸ਼ਤਾ ਹੈ। ਜਿਹੜੀ ਤੁਸੀਂ ਹੁਣੇ ਗੱਲ ਕਰ ਰਹੇ ਸੀ ਨਾ sgpc ਦੀਆਂ ਵੋਟਾਂ ਬਣਨ ਦੀ,
ਜੀ,
ਉਹ ਉਸ ਨਿਰਾਸ਼ਤਾ ਦੀ ਇੱਕ ਇਮੇਜ ਹੈ ਜਿਹੜੀ ਸਾਹਮਣੇ ਆ ਰਹੀ ਹੈ। ਉਸ ਨਿਰਾਸ਼ਤਾ ਦੇ ਵਿੱਚੋਂ ਹੀ ਨਿਕਲ ਰਿਹਾ। ਜਦ Shiromani ਕਮੇਟੀ ਦਾ ਹੀ ਇਹ ਹਾਲ ਹੋ ਗਿਆ ਤੇ ਸਿੱਖ ਕਿੱਥੇ ਜਾਏਗਾ? ਸਭ ਤੋਂ ਵੱਡੀ ਗੱਲ ਹੈ ਕਿ ਸਿੱਖ ਕੌਮ ਦੇ ਵਿੱਚ ਚੱਲ ਰਿਹਾ ਟ੍ਰਾਂਜੀਸ਼ਨ ਪੀਰੀਅਡ,
ਜੀ,
ਇੱਕ ਲੀਡਰਸ਼ਿਪ ਜਿਹੜੀ ਸਥਾਪਿਤ ਸੀ ਉਹ ਰਿਜੈਕਟ ਹੋਈ ਹੈ, ਨਵੀਂ ਲੀਡਰਸ਼ਿਪ ਉੱਭਰਨ ਦਾ ਟਾਈਮ ਹੈ,
ਜੀ,
ਲੇਕਿਨ ਕੋਈ ਐਸੀ ਪਰਸਨੈਲਿਟੀ ਨਹੀਂ ਉੱਭਰ ਕੇ ਆ ਰਹੀ ਜਿਹਦੇ ਮਗਰ ਸਾਰੀ ਕੌਮ ਜਿਹੜੀ ਹੈ ਇਕੱਠੀ ਹੋ ਜਾਏ।
ਜੀ,
ਤਿੰਨ ਚਾਰ ਗਰੁੱਪ ਬਣੇ ਹੋਏ ਨੇ ਅਲੱਗ-ਅਲੱਗ, ਕੋਈ ਵੀ ਪੂਰੀ ਤਰ੍ਹਾਂ ਪ੍ਰਵਾਨ ਨਹੀਂ।
ਜੀ,
ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ, ਜਿਹੜੀ ਮੇਰੀ ਕੰਸਰਨ ਦੀ ਗੱਲ ਹੈ, ਜਿਹੜਾ ਮੈਂ ਬੜਾ ਕੰਸਰਨਡ ਆ, ਜਿਹੜੇ ਕੋਈ ਸਾਹਮਣੇ ਆ ਵੀ ਰਹੇ ਨੇ ਨਾ, ਉਹ badal ਵਰਗੇ ਹੀ ਨੇ।
ਜੀ,
ਸਿਰਫ ਚਿਹਰੇ ਬਦਲਣ ਦੀ ਗੱਲ ਹੋ ਰਹੀ ਹੈ।
ਹੁਣ ਜਿਸ ਤਰ੍ਹਾਂ ਜੀ, ਹਾਂਜੀ ਹਾਂਜੀ,
ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਇੱਕ ਆਮ ਗੱਲ ਚੱਲਦੀ ਹੈ ਕਿ ਜੀ Shiromani ਕਮੇਟੀ ਦਾ 13 ਅਰਬ ਦਾ ਬਜਟ ਹੈ,
ਹਾਂਜੀ ਜੀ,
ਕੀ ਇਹੀ ਸਿਰਫ ਇੱਕ ਇਸ਼ੂ ਹੈ? ਸਿੱਖ ਕੌਮ ਦਾ ਜੋ ਸਾਰੇ ਦੇਸ਼ ਦੇ ਵਿੱਚ ਵਕਾਰ ਸੀ ਉਹਨੂੰ ਇੰਨਾ ਢਾਹ ਲੱਗਾ, ਉਹ ਇਸ਼ੂ ਨਹੀਂ? ਕੌਮ ਦਾ ਇੱਕ ਆਪਣਾ ਕੈਲੰਡਰ ਬਣਿਆ, ਨਾਨਕਸ਼ਾਹੀ ਕੈਲੰਡਰ ਬਣਿਆ, akal ਤਖਤ ਤੋਂ ਲਾਗੂ ਹੋ ਗਿਆ, ਉਹਨੂੰ ਫਿਰ ਰਿਜੈਕਟ ਕਰ ਦਿੱਤਾ ਗਿਆ, ਇਹ ਇਸ਼ੂ ਨਹੀਂ? ਅੱਜ ਸਿੱਖ ਕੌਮ ਨੂੰ ਸਨਾਤਨ ਧਰਮ ਦਾ ਹਿੱਸਾ ਦੱਸਿਆ ਜਾ ਰਿਹਾ, ਇਹ ਇਸ਼ੂ ਨਹੀਂ? ਇਸ਼ੂ ਸਿਰਫ ਇਹ ਹੈ ਕਿ 13 ਅਰਬ ਦਾ ਬਜਟ ਹੈ। ਜਿਹੜੀਆਂ ਇਹ ਕੌਮ ਅੱਗੇ ਚੁਣੌਤੀਆਂ ਨੇ, ਅੱਜ ਸਿੱਖੀ ਸਰੂਪ ਵਿਗੜ ਰਿਹਾ ਹੈ, ਸਿੱਖ ਸਿਧਾਂਤ ਵਿਗੜ ਰਿਹਾ ਹੈ। ਪੰਜਾਬ ਜਿਹੜੀ ਗੁਰੂਆਂ ਦੀ ਧਰਤੀ, ਜਿਹਨੂੰ ਅਸੀਂ ਕਹਿੰਦੇ ਸਾਂ ਵੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਉਹ ਨਸ਼ਿਆਂ ਦਾ ਗੜ੍ਹ ਬਣ ਗਿਆ। ਇਹ ਇਸ਼ੂਜ਼ ਨੇ, ਇਹ ਸਾਡੇ ਰਿਲੀਜੀਅਸ ਇਸ਼ੂਜ਼ ਨੇ। ਸਾਡੀ ਸਿੱਖ ਨੌਜਵਾਨੀ ਹੈ ਜਿਹਦੇ ਉੱਤੇ ਉਹਦਾ ਪ੍ਰਭਾਵ ਪੈ ਰਿਹਾ।
ਸਿੱਖ ਨੌਜਵਾਨੀ ਗੁਰੂ ਤੋਂ ਟੁੱਟ ਰਹੀ ਹੈ, ਗੁਰੂ ਦੇ ਸਿਧਾਂਤਾਂ ਤੋਂ ਟੁੱਟ ਰਹੀ ਹੈ, ਸਮਾਜਿਕ ਤੌਰ ਦੇ ਉੱਤੇ ਵਿਖਰ ਰਹੀ ਹੈ।
ਜੀ। ਪਰ khalsa ਜੀ, ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਹੁਣ akalidal ਹਾਸ਼ੀਏ ਤੇ ਗਿਆ ਜਾਂ ਅਕਾਲੀ politics ਹਾਸ਼ੀਏ ਤੇ ਗਈ ਹੈ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਰਿਜ਼ਲਟ ਖਡੂਰ ਸਾਹਿਬ ਤੋਂ ਜਾਂ ਫਰੀਦਕੋਟ ਤੋਂ ਆਏ ਹੈ, ਜਾਂ ਜਿਸ ਤਰ੍ਹਾਂ ਦੀ ਬਾਹਰ ਜਿਹੜਾ ਪ੍ਰਵਾਸੀ ਸਿੱਖ ਹੈ ਜਿਹੜੇ ਉੱਥੇ ਜਿਸ ਤਰ੍ਹਾਂ ਦੀ ਗੱਲ ਹੁੰਦੀ ਹੈ ਵੱਖਵਾਦ ਵਾਲੀ ਜਾਂ ਖਾਲਿਸਤਾਨ ਦੀ, ਜਾਂ ਉੱਥੋਂ ਇਸ ਤਰ੍ਹਾਂ ਦੇ ਸੁਨੇਹੇ ਰਾਇਸ਼ੁਮਾਰੀ ਦੇ ਆਉਂਦੇ ਆ, ਇਸ ਦਾ ਵੀ ਤਾਂ ਕੋਈ ਅਸਰ ਪਏਗਾ ਕਿ ਨਹੀਂ? ਜਿਸ ਤਰ੍ਹਾਂ ਦਾ ਹੁਣ ਇਹ ਕਿਹਾ ਜਾ ਰਿਹਾ ਕਿ
ਦੇਖੋ, ਉਹਦੇ ਅਸਰ ਨਾਲੋਂ ਇੱਕ ਵੱਡੀ ਗੱਲ ਮੈਂ ਤੁਹਾਨੂੰ ਬੇਨਤੀ ਕਰਾਂ, ਜਿਹੜਾ ਸਰਬਜੀਤ ਸਿੰਘ ਦਾ ਜਿੱਤਣਾ ਤੇ ਨਾਲ ਉਹਦਾ ਆਪਣਾ
ਜੀ ਭਾਈ ਅੰਮ੍ਰਿਤਪਾਲ,
ਭਾਈ ਅੰਮ੍ਰਿਤਪਾਲ ਸਿੰਘ ਦਾ ਜਿੱਤਣਾ, ਮੈਂ ਇਹਨੂੰ ਸਿਰਫ ਖਾਲਿਸਤਾਨੀ ਸੋਚ ਨਹੀਂ ਕਹਿੰਦਾ।
ਨਹੀਂ ਇਹਨੂੰ ਨਹੀਂ, ਮੈਂ ਇਹਨੂੰ ਖਾਲਿਸਤਾਨੀ ਸੋਚ ਨਹੀਂ ਕਿਹਾ, ਇਹਨੂੰ ਤਾਂ ਮੈਂ ਕਿਹਾ ਕਿ ਪੰਥਕ ਜੀ, ਪੰਥਕ ਸੋਚ ਵਾਲੇ ਕਹਿੰਦੇ ਆ ਨਾ, ਪੰਥਕ ਸੋਚ।
ਕਿਉਂ ਮੈਂ ਨਹੀਂ, ਮੈਂ ਆਪ ਹਾਂ, ਪੰਥਕ ਸੋਚ, ਯੈਸ ਯੈਸ, ਬਿਲਕੁਲ।
ਹਾਂਜੀ,
ਇਹਦਾ ਮਤਲਬ ਹੈ ਸਿੱਖ ਕੌਮ ਦੇ ਵਿੱਚ ਤੇ ਕੰਸਰਨ ਹੈ।
ਮੈਂ ਉਹ ਜਿਹੜੀ ਖਾਲਿਸਤਾਨ ਦੀ ਗੱਲ ਕੀਤੀ, ਜਿਹੜੇ ਬਾਹਰ ਵਾਲੇ ਰਾਇਸ਼ੁਮਾਰੀ ਦੀ ਗੱਲ ਕਰਦੇ, ਉਹ ਮੈਂ ਉਹਨਾਂ ਬਾਰੇ ਕੀਤੀ ਜੀ, ਜਿਹੜੇ ਬਾਹਰ ਤੋਂ ਗੱਲ ਕਰਦੇ ਜੀ।
ਦੇਖੋ, ਕੌਮ ਤੇ ਕੰਸਰਨਡ ਹੈ ਨਾ, ਜੇ ਉਹਨਾਂ ਨੂੰ ਦੋ ਸੀਟਾਂ ਤੇ ਮਿਲੇ ਜਿਹੜੇ ਸਿੱਖ ਪੰਥਕ ਇਮੇਜ ਵਾਲੇ ਹੋ ਸਕਦੇ ਨੇ, ਤੇ ਉਹਨਾਂ ਨੂੰ ਇੰਨੀ ਭਾਰੀ ਬਹੁਮਤ ਨਾਲ ਜਿਤਾਤਾ, ਇਹਦਾ ਮਤਲਬ ਕੌਮ ਤੇ ਚਾਹੁੰਦੀ ਹੈ ਨਾ।
ਬਦਲ ਚਾਹੁੰਦੀ ਹੈ
ਨਿਰਾਸ਼ਤਾ ਇਹਨਾਂ ਲੀਡਰਾਂ ਤੋਂ ਹੈ,
ਕੌਮ, ਬਦਲ ਚਾਹੁੰਦੀ ਹੈ
ਕੌਮ ਬਦਲ ਚਾਹੁੰਦੀ ਹੈ, ਨਿਰਾਸ਼ਤਾ ਇਹਨਾਂ ਲੀਡਰਾਂ ਤੋਂ ਹੈ, ਇਹਨਾਂ ਨੂੰ ਰਿਜੈਕਟ ਕਰਕੇ ਨਵੀਂ ਲੀਡਰਸ਼ਿਪ ਚਾਹੁੰਦੀ ਹੈ। ਜੇ ਦੋ ਚਿਹਰੇ ਸਾਹਮਣੇ ਆਏ ਨੇ, ਭਾਵੇਂ ਉਹ ਇਕੱਠੇ ਇੱਕ ਏਜੰਡੇ ਦੇ ਉੱਤੇ ਇਲੈਕਸ਼ਨ ਨਹੀਂ ਲੜੇ, ਇਕੱਠੇ ਹੋ ਕੇ ਨਹੀਂ ਲੜੇ, ਕੌਮ ਨੇ ਤਾਂ ਵੀ ਉਹਨਾਂ ਨੂੰ ਪ੍ਰਵਾਨ ਕੀਤਾ। ਔਰ ਉਹ ਹੈ ਹੀ ਸਿਰਫ ਦੋ ਸੀਟਾਂ ਤੇ ਸਨ, ਬਾਕੀ 11 ਸੀਟਾਂ ਤੇ ਤਾਂ ਕੋਈ ਪੰਥਕ ਚਿਹਰਾ ਨਹੀਂ ਸੀ ਨਾ ਜੀ, ਸਾਰੇ ਸਿਆਸੀ ਚਿਹਰੇ ਸਨ।
ਜੀ।
ਜਿਹੜੀਆਂ ਦੋ ਸੀਟਾਂ ਦੇ ਉੱਤੇ ਉਹਨਾਂ ਨੂੰ ਪੰਥਕ ਚਿਹਰੇ ਮਿਲੇ, ਕੌਮ ਨੇ ਸਪੋਰਟ ਕਰ ਦਿੱਤਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੇ ਇਹ ਜਿਹੜਾ ਨਵਾਂ ਵਰਤਾਰਾ ਜਾਂ ਰੁਝਾਨ ਸ਼ੁਰੂ ਹੋਇਆ, ਬੇਸ਼ੱਕ ਦੋ ਸੀਟਾਂ ਤੇ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਇਹਦਾ ਪਸਾਰਾ ਜ਼ਿਆਦਾ ਹੋਏਗਾ ਅਕਾਲੀ ਰਾਜਨੀਤੀ ਨਾਲੋਂ?
ਦੇਖੋ, ਗੱਲ ਇਹ ਹੈ ਵੀ ਅੰਮ੍ਰਿਤਪਾਲ ਸਿੰਘ ਹੈ ਜੇਲ੍ਹ ਦੇ ਵਿੱਚ, ਉਹਦੇ ਵੱਸ ਦਾ ਹੈ ਨਹੀਂ ਅੰਦਰ ਬੈਠ ਕੇ ਕੋਈ ਜਥੇਬੰਦਕ ਢਾਂਚਾ ਬਣਾ ਸਕੇ। ਦੂਸਰਾ, ਮੈਂ ਤਾਂ ਬੜਾ ਸਾਫ਼ ਲਫ਼ਜ਼ ਕਹਾਂਗਾ, ਉਹ ਕੁਝ ਮਿਸਗਾਈਡ ਵੀ ਹੋਇਆ ਹੋਇਆ ਸੀ।
ਜੀ।
ਕੁਝ ਜਿਸ ਤਰ੍ਹਾਂ ਦੇ ਨਾਲ ਉਹ ਕੱਟੜਵਾਦੀ ਸਿੱਖ ਸੋਚ ਨੂੰ ਇੰਪੋਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਸਿੱਖ ਸੋਚ ਨਹੀਂ ਹੈ, ਉਹ gurbani ਤੇ ਆਧਾਰਿਤ ਸੋਚ ਨਹੀਂ ਹੈ। ਸਰਬਜੀਤ ਸਿੰਘ ਨੇ ਐਸਾ ਕੋਈ ਉਪਰਾਲਾ ਕੀਤਾ ਵੀ ਨਹੀਂ ਤੇ ਮੈਂ ਸਮਝਦਾ ਵੀ ਨਹੀਂ ਵੀ ਉਹ ਇੰਨੀ ਸਮਰੱਥਾ ਵਾਲਾ ਹੈ ਕਿ ਇੱਕ ਨਵੀਂ ਪਾਰਟੀ ਖੜੀ ਕਰਨ ਦੀ ਸਮਰੱਥਾ ਜਿਹੜੀ ਹੈ।
ਪਰ khalsa ਜੀ, ਗੱਲ ਤਾਂ ਆ ਹੀ ਰਹੀ ਹੈ ਨਾ ਕਿ ਜਦੋਂ ਹੁਣ ਪਿਛਲੇ ਦਿਨਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ, ਜਿਹੜਾ ਸਰਬਜੀਤ ਸਿੰਘ khalsa ਦੇ ਜਿੱਤਣ ਤੋਂ ਬਾਅਦ ਇਸ ਤਰ੍ਹਾਂ ਦੀ ਚਰਚਾ ਆਉਂਦੀ ਰਹੀ ਕਿ ਨਵੀਂ ਪਾਰਟੀ ਬਣਾਈ ਜਾ ਸਕਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ। ਭਾਵੇਂ
ਇਹ ਗੱਲ ਤਾਂ ਦੇਖੋ, ਮੈਂ ਅਗਵਾਈ ਦੀ ਗੱਲ ਦੀ ਨਹੀਂ ਕਰ ਰਿਹਾ, ਲੇਕਿਨ ਇਹ ਗੱਲ ਤਾਂ ਮੈਂ ਕਹਿ ਰਿਹਾ ਕਿ ਨਵੀਂ ਜਥੇਬੰਦੀ ਦਾ ਉਭਾਰ ਦਾ ਸਮਾਂ ਹੈ, ਨਵੀਂ ਲੀਡਰਸ਼ਿਪ ਉੱਭਰਨੀ ਚਾਹੀਦੀ ਹੈ। ਉਹ ਨਹੀਂ ਉੱਭਰੀ ਤੇ ਫਿਰ ਬਹੁਤ ਮਾੜਾ ਹੋ ਜਾਏਗਾ।
ਜੀ।
ਅੱਗੋਂ ਕੌਮ ਦਾ ਭਵਿੱਖ ਕੀ ਹੈ, ਉਹ ਕਿਹੋ ਜਿਹੀ ਲੀਡਰਸ਼ਿਪ ਉੱਭਰ ਕੇ ਆਉਂਦੀ ਹੈ, ਐਕਸੈਪਟ ਹੁੰਦੀ ਹੈ, ਉਹਦੇ ਉੱਤੇ ਡਿਪੈਂਡ ਕਰਦਾ।
ਜੀ, ਇਹ ਆਪਣਾ ਸਮਾਂ ਵੀ khalsa ਸਮਾਪਤ ਹੋ ਰਿਹਾ। ਤੁਸੀਂ ਕੋਈ ਹੋਰ ਜਿਹੜੀ ਖਾਸ ਗੱਲ ਜਿਹੜੀ ਮੇਰੇ ਤੋਂ ਪੁੱਛ ਨਾ ਸਕਿਆ ਹੋਵਾਂ ਮੈਂ ਜਾਂ ਸਵਾਲ ਨਾ ਕਰ ਸਕਿਆ ਹੋਵਾਂ, ਉਹ ਜੇ ਤੁਹਾਡੇ ਮਨ 'ਚ ਹੋਵੇ ਕੁਝ ਕਹਿਣ ਦਾ ਤੇ ਉਹ ਜ਼ਰੂਰ ਕਹਿ ਦਿਓ।
ਨਹੀਂ, ਮੈਂ ਸਿਰਫ ਇਹ ਕਹਿਣਾ ਚਾਹੁੰਦਾ, ਜਿਹੜਾ ਅਸੀਂ ਇਹ ਆਸ ਲਾਈ ਬੈਠੇ ਹਾਂ ਨਾ ਕਿ akal takat ਦੇ ਫੈਸਲਾ ਆਉਣ ਦੇ ਨਾਲ ਕੋਈ ਨਵੀਂ ਗੱਲ ਹੋ ਜਾਏਗੀ, ਉਹ ਕੁਝ ਨਹੀਂ ਹੋਣਾ। akalidal ਰਿਜੈਕਟ ਹੋ ਚੁੱਕਾ ਹੈ, ਭਾਵੇਂ ਜਥੇਦਾਰ ਜੋ ਮਰਜ਼ੀ ਫੈਸਲਾ ਦੇ ਲੈਣ, ਕੌਮ ਨੂੰ ਇਹ ਪ੍ਰਵਾਨ ਨਹੀਂ ਹੋ ਸਕਦੇ। ਇੱਕ ਨਵੀਂ ਲੀਡਰਸ਼ਿਪ ਦੇ ਉਭਾਰ ਦਾ ਸਮਾਂ ਹੈ ਔਰ ਇਹਨਾਂ ਦੀਆਂ ਜਿਹੜੀਆਂ ਗੇਮਸ ਨੇ, ਗਿਮਿਕਸ ਨੇ, ਚਾਲਾਂ ਨੇ, ਉਹਨਾਂ ਨੂੰ ਕੌਮ ਹੁਣ ਚੰਗੀ ਤਰ੍ਹਾਂ ਸਮਝਦੀ ਹੈ ਔਰ ਇਹਨਾਂ ਗੱਲਾਂ ਤੇ ਹੱਸਦੀ ਹੈ ਵੀ ਇਹ ਕੀ ਕਰ ਰਹੇ ਨੇ। ਆਸ ਕਰੀਏ ਕਿ ਨਵੀਂ ਲੀਡਰਸ਼ਿਪ ਦਾ ਉਭਾਰ ਹੋਏਗਾ ਔਰ ਉਹ ਕੌਮ ਦੇ ਹਿੱਤ ਦੇ ਵਿੱਚ ਕੋਈ ਫੈਸਲੇ ਲਏਗੀ, ਕੌਮ ਨੂੰ ਨਵੀਂ ਅਗਵਾਈ ਦੇਵੇਗੀ।
ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ ਤੇ ਸਰਦਾਰ RAJINDER SINGH KHALSA ਜੀ ਹੁਣਾਂ ਦੀ ਰਾਏ ਹੈ ਕਿ ਇੱਕ ਜਿਹੜੀ sikh ਸਮਾਜ ਹੈ, ਅਕਾਲੀ ਰਾਜਨੀਤੀ ਹੈ, ਇਹ ਤਬਦੀਲੀ ਦੇ ਦੌਰ ਵਿੱਚੋਂ ਲੰਘ ਰਹੀ ਹੈ ਤੇ ਇਸ ਦੇ ਵਿੱਚੋਂ ਜ਼ਰੂਰ ਮੌਜੂਦਾ ਪਰਿਸਥਿਤੀਆਂ ਦੇ ਵਿੱਚੋਂ ਨਵੀਂ ਜਥੇਬੰਦੀ ਤੇ ਨਵੀਂ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਏਗੀ, ਜਿਹੜਾ ਕਿ sikh ਸਮਾਜ ਦੇ ਭਵਿੱਖ ਲਈ ਕੰਮ ਕਰੇਗੀ। ਇੱਥੇ ਹੀ ਅਸੀਂ ਆਪਣੀ ਗੱਲਬਾਤ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰਨਾ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਹ ਸਾਰੀ ਗੱਲਬਾਤ ਦੇ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਤੁਹਾਡੀ ਕੋਈ ਰਾਏ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ, ਤੁਸੀਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਰਾਏ ਦੇ ਸਕਦੇ ਹੋ, ਦਰਜ ਕਰ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੇ ਅਗਲੇ ਪ੍ਰੋਗਰਾਮ ਦੇ ਦੌਰਾਨ ਤੁਹਾਡੀ ਉਸ ਰਾਏ ਨੂੰ ਆਪਣੀ ਗੱਲਬਾਤ ਦਾ ਹਿੱਸਾ ਬਣਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ khalsa ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Waheguru ji ਕਾ khalsa, waheguru ਜੀ ਕੀ ਫਤਿਹ।
Waheguru ji ਕੀ ਫਤਿਹ।